ਕਬੂਤਰ ਆਏ ਫੜ ਕੇ ਦੇਖੂਗੇ ਜੇ ਆਪਾਂ ਆਏ ਤਾਂ ਕਬੂਤਰ ਦੇਖੋ ਲੈ, ਰਾਮ ਕੇ ਕਬੂਤਰ ਫੜਾ ਰਹਿਣ ਕੋਈ ਨਹੀਂ ਕਰਦਾ ਹੈਗਾ। ਕਈ ਕਬੂਤਰ ਸਿਰ ਹਿਲਾਉਂਦੇ ਆ, ਜੋ ਪੰਗ ਮਾਰਦੇ, ਜ਼ੋਰ ਮਾਰਦੇ ਆ, ਉਹ ਕਹਿ ਦਿੰਦੇ ਛੱਡਦਾ ਕਬੂਤਰ।
ਹੂੰ
ਐ ਨਹੀਂ ਹੁੰਦਾ ਵੀ ਭੱਜੇ ਜਾਉਂਗੇ, ਉਹ ਵੀ ਬੜੇ ਪਿੰਡ ਬਾਈ ਖੜ ਜਾਂਦੇ ਆ, ਪਰ ਕੌੜ ਕਬੂਤਰ ਯਾਰ ਇਹਦੇ ਠੰਡੇ ਕਬੂਤਰ ਦੀ ਪਛਾਣ ਆ ਇਹ।
ਹੂੰ ਅੱਛਾ, ਇਹ ਆਂਡੇ ਇੱਧਰ ਵੀ ਆਹ ਦੇਖੋ ਬਾਈ, ਆਹ ਡੱਬੀ ਦੇ ਆਪਣੇ ਚੀਨੀ, ਕਾਲੀ ਚੀਨੀ ਕੱਢ ਲਏ ਬੱਚੇ ਉਹਨੇ, ਕਾਲੀ ਚੀਨੀ ਨੇ ਦਿਖਾਈ ਬੱਚੇ ਉਹਦੇ।
ਠੀਕ ਆ। ਇਹ ਡੱਬੀ ਦੇ ਤਾਂ ਛੋਟੇ ਹਲੇ ਬੱਚੇ, ਛੋਟੇ ਹਲੇ।
ਆਹ ਦੇਖੋ, ਇਹ ਕਿਹਦੇ ਆ?
ਇਹ ਆਪਣੇ ਸਾਡੇ ਕੋਲ ਇੱਕ ਅੰਨਾ ਕਬੂਤਰ ਵੀ ਹੈਗਾ ਬੈਰੀ ਨੇ ਅੱਖ ਭੰਨਤੀ ਤੀ ਬਾਜੀ ਜਿਹਾ ਉਹਦੇ।
ਲੱਗੂਗਾ ਨਾ ਹੈ। ਹਾਂ ਹਾਂ, ਬਾਜੀ ਵਿੱਚ ਬੈਰੀ ਨੇ ਅੱਖ ਭੰਨੀ ਵੀ ਤੀ ਉਹਦੀ। ਆਹ ਕਬੂਤਰ ਆ,
ਹੂੰ, ਇੱਧਰ ਜਾਂਦਾ
ਆਹ ਕਬੂਤਰ ਆ। ਕੀ ਹਾਲ ਚਾਲ ਆ ਬਈ ਸਾਰੇ ਕਬੂਤਰਬਾਜ਼ ਵੀਰਾਂ ਦਾ? ਘਰ ਪਰਿਵਾਰ ਠੀਕ ਠਾਕ ਬਾਈ ਸਾਰੇ? ਲੋ ਜੀ ਬਾਈ, ਇੱਕ ਤਾਂ ਪਹਿਲਾਂ ਤੁਹਾਨੂੰ ਖੁਸ਼ਖਬਰੀ ਦੀ ਗੱਲ ਦੱਸ ਦਿੰਦੇ ਆ। ਜਿਹੜਾ ਆਪਣਾ ਦੂਆ ਛੋਟਾ ਭਰਾ ਸੀਗਾ ਕੁਲਵੀਰ, ਬੜਾ ਹੀ ਸੀ ਸੌਰੀ ਮੇਰੇ ਤੋਂ ਮੇਰੇ ਤੋਂ ਵੱਡਾ ਸੀਗਾ, ਜਿਹਨੇ ਪਹਿਲਾਂ ਕਬੂਤਰ ਰੱਖੇ ਸੀ, ਵੀਡੀਓ ਵਿੱਚ ਵੀ ਆਉਂਦਾ ਹੁੰਦਾ ਤਾ। ਇੱਕ ਦੂਆ ਆਪਣਾ ਭਰਾ ਜਾਬਰ, ਚਾਚੇ ਦਾ ਮੁੰਡਾ, ਜਿਹੜਾ ਚਾਚਾ ਵੀਡੀਓ 'ਚ ਆਉਂਦਾ ਹੁੰਦਾ ਆਪਣੇ ਚਾਚੇ ਦਾ ਮੁੰਡਾ ਬਾਈ, ਦੋਨੇ ਉਹ ਬਾਹਰ ਚਲੇ ਗਏ ਭਰਾ ਆਪਣੇ, ਤਾਂ ਕਰਕੇ ਥੋੜ੍ਹਾ ਜਿਹਾ ਕੱਲ੍ਹ ਵੀਡੀਓ ਵੀ ਨਹੀਂ ਪਈ ਹੈਗੀ। ਉਹਨਾਂ ਵੱਲ ਗਏ ਵੇ ਤੇ ਛੱਡਣ ਛੁੱਡਣ ਜੋ ਵੀ ਹੈ। ਬਾਕੀ ਵੀਰ ਆਪਣੇ ਚਲੇ ਗਏ ਹੈ ਨਾ, ਬਾਹਰ ਚਲੇ ਗਏ ਜੀ, ਕਬੂਤਰ ਉਡਾਉਂਦਾ ਤਾਂ ਵੀਰ ਆਪਣਾ।
ਕੋਠੇ ਤੇ ਝਾੜੂ ਲਾਊਗਾ।
ਬਾਕੀ ਆ ਜਾਓ ਹੁਣ ਕਰਦੇ ਹਾਂ ਗੱਲਾਂ ਬਾਤਾਂ ਕਬੂਤਰਾਂ ਬਾਰੇ।
ਕੋਠੇ ਤੇ ਝਾੜੂ ਆਹ ਸਫਾਈ ਕਰਨੀ ਆ ਸਫਾਈ ਕੋਲੇ ਲਾ
ਆਪਾਂ ਪਹੁੰਚ ਗਏ ਆਪਣੇ ਅੱਡੇ ਪਰ, ਡਾਕਟਰ ਬਾਈ ਨਾਲ ਕਰਦੇ ਹਾਂ ਗੱਲਾਂ ਬਾਤਾਂ ਹੈ ਨਾ ਕਬੂਤਰਾਂ ਬਾਰੇ। ਬਾਕੀ ਬਾਈ ਅੱਜ ਇੱਕ ਵੀਰ ਦਾ ਕਮੈਂਟ ਆਇਆ ਤਾਂ ਆਪਾਂ ਉਹ ਕਮੈਂਟ ਦਾ ਰਿਪਲਾਈ ਦਿੰਦੇ ਹਾਂ, ਅੱਜ ਵੀਡੀਓ ਬਣਾ ਕੇ ਦੱਸਦੇ ਹਾਂ ਨਾ ਵੀਰ ਨੂੰ। ਵੀਰ ਨੇ ਪੁੱਛਿਆ ਤਾਂ ਵੀ ਜਿਹੜੇ ਕਬੂਤਰਾਂ ਦੇ ਰਿੰਗ ਦਾ ਘੇਰਾ ਹੁੰਦਾ ਬਾਈ, ਕਬੂਤਰ ਦੀ ਕਿੱਦਾਂ ਪਛਾਣ ਹੁੰਦੀ ਆ। ਅੱਜ ਉਹਦੇ ਬਾਰੇ ਡਾਕਟਰ ਨਾਲ ਕਰਦੇ ਹਾਂ ਗੱਲਾਂ ਬਾਤਾਂ ਹੈ ਨਾ, ਬਾਈ ਨਾਲ ਪੁੱਛਦੇ ਹਾਂ ਬਾਈ ਨੂੰ। ਆਜੋ ਡਾਕਟਰ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ। ਵਧੀਆ
ਹੋਰ ਕਿਆ ਲੱਗੇ ਕਰਨ ਅੱਜ?
ਬਸ ਠੀਕ ਠਾਕ ਆ। ਮੈਂ ਕਿਹਾ ਵੀਰ ਦਾ ਕਮੈਂਟ ਆਇਆ ਤਾ ਜਿਹੜਾ ਵੀਡੀਓ ਦੇ ਵਿੱਚ, ਉਹਦੇ ਬਾਰੇ ਦੱਸਣ ਨੂੰ।
ਹੂੰ ਹੂੰ ਅੱਛਾ।
ਮੈਂ ਤਾਂ ਕਬੂਤਰ ਉਡਾ ਕੇ ਹਟਿਆ ਤਾ ਹੁਣ, ਤੇ ਉਹਦੀ ਬਾਈ ਕਹਿੰਦਾ ਕਿਆ ਚੱਕਰ ਤਾ ਕਬੂਤਰ ਦਾ ਉਹਦਾ।
ਹੂੰ
ਉਹ ਕਬੂਤਰ ਦੇ ਨਾ ਵੀਰੇ ਆਹ ਦੇਖ ਲਓ ਤੁਸੀਂ, ਗੱਭੇ ਚਟਿਆਸ ਆ ਕਾਲੇ ਡੇਲੇ ਦੇ ਨਾਲ, ਜਿਹੜਾ ਕਾਲਾ ਡੇਲਾ ਨਾ ਇਹਦੇ ਆਲੇ ਦੁਆਲੇ ਚਟਿਆਸ ਆ, ਇਹਦੇ ਇੱਕ ਤਿੰਨ ਜੰਗ, ਇੱਕ ਲਾਲੀ ਵੀ ਆ ਉੱਪਰ, ਫਿਰ ਉਸ ਤੋਂ ਗਾਹਾਂ ਫੇਰ ਉੱਪਰ ਘੇਰਾ ਬਣਿਆ ਹੋਇਆ।
ਹੂੰ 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 ਹੂੰ
ਇਹ ਚੀਜ਼ਾਂ ਨੂੰ ਆਪਾਂ ਰਿੰਗ ਕਹਿੰਦੇ ਆ।
ਹੂੰ ਹੂੰ
ਚਾਰ ਆ ਇਹਦੇ। ਇੱਕ ਤਾਂ ਹੁੰਦੀ ਕਬੂਤਰੀ ਅੱਖ ਸਿੱਧੀ, ਉਹ ਪਲੇਨ ਸਾਫ਼ ਹਨਾ, ਇੱਕ ਹੁੰਦੀ ਆ ਰਿੰਗਾਂ ਵਾਲੀ।
ਅੱਛਾ ਜੀ। ਹੂੰ
ਇਹ ਬਾਈ ਜਿਹੜੇ ਨਸ ਕਬੂਤਰ ਦੇਖਦੇ ਨਾ ਆਪਾਂ ਖੜਾਈ ਵਾਲਾ, ਉਹਦੇ ਆ ਰਿੰਗ ਘੁੰਮੇ ਹੁੰਦੇ ਅੱਖ ਦੇ ਨਾਲ ਪੂਰਾ ਘੁੰਮਿਆ ਹੁੰਦਾ।
ਹੂੰ ਹੂੰ
ਹਾਂ, ਆਹ ਰੜਾਨ ਨੂੰ ਵੀ ਵਧੀਆ ਹੁੰਦਾ।
ਅੱਛਾ।
ਹਾਂ, ਦੇਖ ਲਓ, ਇਹ ਨਾ ਬਹੁਤ ਬਰੀਕੀ ਗੱਲ ਦੇਖਦਾ ਹੁੰਦਾ, ਕਿਉਂਕਿ ਪਹਿਲਾਂ ਡੇਲਾ ਕਾਲਾ ਆਊਗਾ, ਫਿਰ ਉਹਦੇ ਨਾਲ ਹੋਰ ਅੱਖ ਆਊਗੀ, ਇੱਕ ਰਿੰਗ ਘੁੰਮਿਆ ਹੋਊਗਾ, ਡੇਲੇ ਨਾਲ ਪੂਰਾ ਘੁੰਮਿਆ ਹੋਊਗਾ, ਉਹ ਖੜਾਈ ਵਾਲਾ ਕਬੂਤਰ ਹੋਊਗਾ।
ਹੂੰ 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 ਅੱਛਾ।
ਅੱਖ ਦੇ ਵਿੱਚ ਰਾਜ ਆ ਕਬੂਤਰ ਦੇ, ਕਈ ਅੱਖ ਦੇ ਵਿੱਚ ਕਬੂਤਰ ਦਾ ਪਤਾ ਲੱਗ ਜਾਂਦਾ ਵੀ ਅੱਖ ਕਬੂਤਰ ਇਹ ਸਾਊ ਆ ਜਾਂ ਕਿੱਦਾਂ ਦਾ ਹਨਾ।
ਹੂੰ ਹੂੰ
ਕਬੂਤਰ ਆਏ ਫੜ ਕੇ ਦੇਖੂਗੇ ਜੇ ਆਪਾਂ ਆਏ ਤਾਂ ਕਬੂਤਰ ਦੇਖੋ ਲੈ, ਰਾਮ ਗਿੱਲ ਕਬੂਤਰ ਫੜਾ ਰਹਿਣ ਕੋਈ ਨਹੀਂ ਕਰਦਾ ਹੈਗਾ। ਕਈ ਕਬੂਤਰ ਸਿਰ ਹਿਲਾਉਂਦੇ ਆ, ਜੋ ਪੰਗ ਮਾਰਦੇ, ਜ਼ੋਰ ਮਾਰਦੇ ਆ, ਉਹ ਕਹਿ ਦਿੰਦੇ ਛੱਡਦਾ ਕਬੂਤਰ।
ਹੂੰ
ਐ ਨਹੀਂ ਹੁੰਦਾ ਵੀ ਭੱਜੇ ਜਾਉਂਗੇ, ਉਹ ਵੀ ਬੜੇ ਪਿੰਡ ਬਾਈ ਖੜ ਜਾਂਦੇ ਆ, ਪਰ ਕੌੜ ਕਬੂਤਰ ਯਾਰ ਇਹਦੇ ਠੰਡੇ ਕਬੂਤਰ ਦੀ ਪਛਾਣ ਆ ਇਹ।
ਹੂੰ ਅੱਛਾ।
ਠੀਕ ਆ।
ਹੂੰ
ਤੇ ਮੈਂ ਲੱਗਿਆ ਤੇ ਇਹਨੂੰ ਹੁਣ ਉਡਾਉਣ।
ਹੂੰ
ਤੇ ਵੀਰੇ ਜਿਹੜੇ ਕੋ ਆਪਾਂ ਨੂੰ ਪਾਣੀ ਬਾਰੇ ਪੁੱਛਣਾ ਹਨਾ ਵੀ ਕਿੱਦਾਂ ਲੱਗਦੇ ਹਨਾ, ਕਿਹੜੇ ਆ, ਤੇ ਵੀਰ ਕੋਈ ਗੱਲ ਨਹੀਂ, ਮੈਨੂੰ ਫੋਨ ਕਰੋ। ਇਹ ਜਾਣਕਾਰੀਆਂ ਨਾ ਵੀਰੇ ਜਿੱਕਣਾ ਵੀਡੀਓ ਦੇ ਵਿੱਚ ਨਾ ਜ਼ਿਆਦਾ ਚੰਗੀ ਤਰ੍ਹਾਂ ਸਮਝਾ ਨਹੀਂ ਹੁੰਦੀਆਂ ਹਨਾ, ਕਿਉਂਕਿ ਯਾਰ ਟਾਈਮ।
ਹਾਂ, ਕਿਉਂਕਿ ਬਾਈ ਵੀਰ ਕਈ ਨਾ ਆਪਣੇ ਤੁਹਾਨੂੰ ਪਤਾ ਇਤਰਾਜ਼ ਕਰਦੇ ਆ ਯਾਰ।
ਹਾਂ
ਵੀਰ ਬਾਈ ਫਿਰ ਇਤਰਾਜ਼ ਕਰਦੇ, ਫਿਰ ਗਲਤ ਕਮੈਂਟ ਵੀ ਕਰਨ ਲੱਗ ਜਾਂਦੇ ਆ।
ਹਾਂ,
ਇਸ ਕਰਕੇ ਚਲੋ ਜਿਹੜੀ ਚੀਜ਼ ਥੋੜ੍ਹੀ ਉਹਦੀ ਆ, ਆਪਾਂ ਨੂੰ ਵੀਰ ਨੂੰ ਆਪਣੇ ਬਾਈ ਨੂੰ ਨੰਬਰ ਦਿੱਤਾ ਵਾ ਆਪਾਂ ਨੇ, ਨੰਬਰ ਦੱਸ ਵੀ ਦਿੰਦੇ ਆ ਬਾਈ।
ਕਿਉਂਕਿ ਚਲੋ ਇਹ ਸ਼ੇਅਰ ਕਰਦੀ ਆ ਗੱਲ ਤਾਂ ਕੋਈ ਗੱਲ ਨਹੀਂ, ਆਪਾਂ ਦੱਸਾਂਗੇ। ਤੇ ਵੀਰੇ
ਆਪਾਂ ਲਾਸਟ ਨੰਬਰ ਦੱਸ ਦਾਂਗੇ, ਤੁਸੀਂ ਨੰਬਰ 'ਤੇ ਫੋਨ ਕਰਕੇ ਜ਼ਰੂਰ ਪੁੱਛ ਸਕਦੇ ਹੈ ਨਾ।
ਹਾਂ ਫੋਨ ਕਰ ਲਿਓ ਇੱਕ ਵਾਰ, ਕੋਈ ਗੱਲ ਨਹੀਂ, ਉਹ ਵੀ ਤੁਹਾਨੂੰ ਪਾ ਦਾਂਗੇ।
ਹਾਂ।
ਤੇ ਬਾਕੀ ਆ ਵੀਰੇ ਲੱਗਿਆ ਇਹਨੂੰ ਉਡਾਉਣ, ਕਿਉਂਕਿ ਦੋ ਉਡਾ ਚੁੱਕਿਆ ਪਹਿਲਾਂ, ਤੇ ਇਹਦਾ ਨੰਬਰ ਲੱਗਣ ਲੱਗਿਆ ਹੁਣ।
ਹੂੰ ਆ ਫਿਰਦਾ ਆਪਣਾ ਬਾਈ। ਕਿੰਨੇ ਬੱਚੇ ਆ ਗਏ ਬਾਈ ਸਰ ਹੁਣ?
ਸਰ ਤਿੰਨ ਚਾਰ ਹੋਏ ਵੇ ਆ ਉਹੀ, ਬਾਕੀ ਉੱਧਰ ਹਲੇ ਬੱਚੇ ਚਾਰ ਕਢਾਏ ਆ।
ਹੂੰ ਹੂੰ
ਬਾਈ ਇਹਨਾਂ ਨੂੰ ਕਿਤੇ ਹੁਣ ਛੱਡ ਕੇ ਦੇਖ ਲੈਣੀਆਂ ਬਾਜੀਆਂ।
ਠੀਕ ਆ, ਨਹੀਂ ਚਾਰ ਕੁ ਸਾਰ ਹੋ ਗਏ, ਬਾਕੀ ਤਾਂ ਪੱਟੇ ਵੇ ਆ ਜਾਣੇ ਸਰ ਜਾਨੂੰ ਮਹੀਨੇ ਤੱਕ।
ਹੂੰ ਬਿਲਕੁਲ। ਹੂੰ ਤੇ ਅੱਜ ਗੱਗੂ ਕਹਿੰਦਾ ਤਾ ਮਿਲਣੇ ਨੂੰ ਆਉਣ ਨੂੰ, ਤੇ ਮੈਂ ਕਰਿਆ ਕੱਲ੍ਹ ਫੋਨ, ਕਹਿੰਦਾ ਹਾਂ ਆਉਂਗਾ ਵੀਰੇ ਮੈਂ।
ਠੀਕ। ਹਾਂ ਹਾਂ ਕੱਲ੍ਹ ਮੈਨੂੰ ਮਿਲਿਆ ਤਾਂ ਉਹ ਬਾਜ਼ਾਰ ਵਿੱਚ।
ਮੈਂ ਕਿਹਾ ਮੈਂ ਕਿਹਾ ਆ ਜੀ ਯਾਰ, ਕਹਿੰਦਾ ਆਉਂਗਾ ਕੋਈ ਗੱਲ ਨਹੀਂ।
ਹੂੰ ਠੀਕ ਆ ਠੀਕ ਆ ਠੀਕ ਆ। ਉਹਨਾਂ ਨੇ ਬਾਜੀ ਬੂਜੀ ਰੱਖੀ ਦੀ, ਉਹ ਤਾਂ ਲੇਟੇ ਰੱਖਦੇ, ਮਈ ਮੂਈ 'ਚ ਰੱਖਦੇ ਉਹ ਬਾਜੀ, ਉਹ ਮਈ 'ਚ ਰੱਖਦੇ ਆ ਨਾ।
ਹਾਂ ਗਰਮੀ 'ਚ ਰੱਖਦੇ ਆ ਉਹ। ਹੂੰ ਹੂੰ
ਐਤਕੀ ਕਹਿੰਦਾ ਤਾ, ਕਹਿੰਦਾ ਬਾਈ ਐਤਕੀ ਨਾਮ ਵਧੀਆ ਵਧੀਆ ਕਰਾਂਗੇ। ਮੈਂ ਕਿਹਾ ਠੀਕ ਆ, ਵਧੀਆ ਕਰੋ ਗਾਹਾਂ ਨੂੰ ਵਾਧਾ ਹੈ ਨਾ।
ਉਹ ਵਧੀਆ ਠੀਕ ਹੈ, ਚੰਗੀ ਗੱਲ ਆ ਯਾਰ ਹਨਾ, ਦੇਣਾ ਚਾਹੀਦਾ।
ਹਾਂ, ਆਪਣੇ ਵੀ ਇੱਕ ਮਈ ਦੀ ਆ ਆਪਣੇ ਪਿੰਡ ਬਾਈ, ਸਾਡੇ ਪਿੰਡ ਮਾਲਾਂ ਚੱਲੀਆਂ ਵੀ ਇੱਕ ਮਈ ਦੀ ਬਾਜੀ ਆ।
ਹਾਂ
ਪੋਸਟਰ ਵੀ ਪਾ ਦਾਂਗੇ ਤੁਹਾਨੂੰ ਆਪਾਂ।
ਪੋਸਟਰ ਪਾਇਆ ਗਿਆ।
ਹਾਂ, ਪੋਸਟਰ ਪਿਆ ਏ ਮੇਰੇ ਕੋਲ, ਮੈਂ ਮੈਂਸ਼ਨ ਕਰ ਦੂੰਗਾ ਵੀਡੀਓ ਦੇ ਵਿੱਚ, ਤੁਸੀਂ ਦੇਖ ਲਿਓ।
ਅੱਛਾ।
ਜਿਹੜੇ ਵੀਰ ਵੀ ਕਰਨਾ ਚਾਹੁੰਦੇ ਆ ਹੈ ਨਾ ਕਬੂਤਰ ਆਪਣਾ ਐਂਟਰ, ਤਾਂ ਫੋਨ ਫੋਨ ਕਰ ਲਿਓ ਹੈ ਨਾ। ਆਪਣੇ ਪਿੰਡ ਬਾਈ ਇੱਕ ਮਈ ਦੀ ਬਾਜੀ ਆ, ਜਿਹਦੇ ਵਿੱਚ ਦਸ ਨਾਮ ਆ ਆਪਣੇ ਪਿੰਡ ਦੇ, ਪਿੰਡ ਵੱਲੋਂ ਦਿੱਤੇ ਜਾਣੇ ਆ ਉਹ ਦਸ ਨਾਮ ਆ। ਉਹ ਦਸ ਨਾਮ ਤੁਹਾਨੂੰ ਆਪਾਂ ਫੋਟੋ ਪਾ ਦਾਂਗੇ, ਪੋਸਟਰ ਪਾ ਦਾਂਗੇ ਬਾਈ। ਜਿਹਨੇ ਆਪਣਾ ਐਂਟਰ ਕਰਾਉਣਾ ਕਬੂਤਰ ਉਹ ਕਰਾ ਸਕਦਾ। ਇੱਕ ਮਈ ਦੀ ਆ ਬਾਈ ਆਪਣੇ ਪਿੰਡ ਮਾਲਾਂ ਚੱਲੀਆਂ, ਜ਼ਿਲ੍ਹਾ ਰੋਪੜ।
ਤੇ ਨਾਲੇ ਹੋਰ ਆ ਨਾ ਬਾਈ ਗੱਲ, ਜਿੱਕਣਾ ਕਬੂਤਰਾਂ ਨੂੰ ਪਾਣੀ ਪੂਣੀ ਕਹਿੰਦੇ ਨਾ ਆਪਾਂ, ਪਾਣੀ ਵੀ ਲਾਉਂਦੇ ਆ।
ਹੂੰ
ਪਾਣੀ ਤਾਂ ਯਾਰ ਇੱਕ ਤੈਨੂੰ ਮੈਂ ਦੱਸਾਂ, ਉਹਦਾ ਕਬੂਤਰ ਦਾ ਹਲਕਾ ਗਿੱਲਾ ਰੱਖਣ ਹੁੰਦਾ ਹੈ ਹਨਾ, ਅੰਦਰ ਠੰਡਕ ਦੇਣ ਹੁੰਦਾ ਹੈ।
ਹੂੰ ਹੂੰ ਹੂੰ
ਉਹਦੇ ਵਿੱਚ ਠੰਡੀਆਂ ਚੀਜ਼ਾਂ ਪਾਈਆਂ ਹੁੰਦੀਆਂ ਜਿਹੜੀਆਂ ਮਾੜੀ ਮੋਟੀਆਂ ਠੰਡੀਆਂ ਕਿਆ ਹੁੰਦੀਆਂ, ਠੰਡੀਆਂ ਤਾਂ ਆਪਣੀਆਂ ਆਹੀ ਆ ਇੱਕ ਆਹ ਸਾਲੇ ਜਿੱਕਣਾ ਬੀ ਦਾਣਾ ਜਾਂ ਲਾ ਲਓ, ਇਹੋ ਜਿਹੀਆਂ ਆਮ ਜਿਹੀਆਂ ਚੀਜ਼ਾਂ ਹੁੰਦੀਆਂ, ਉਹ ਦੇਸੀ ਆ।
ਹੂੰ ਹੂੰ ਹੂੰ
ਉਹ ਇੱਕ ਦਿਨ 'ਚ ਆਪਾਂ ਪਾਣੀ ਲੈ ਕੇ ਆਉਂਦੇ, ਕਬੂਤਰ ਠੰਡਾ ਹੋ ਗਿਆ।
ਹੂੰ
ਦੇਸੀ ਚੀਜ਼ਾਂ ਜਿਹੜੀਆਂ ਏ, ਦੇਸੀ ਚੀਜ਼ਾਂ ਇੰਨਾ ਠੰਡਾ ਤਾਂ ਕਬੂਤਰ ਨੂੰ ਛੇਤੀ ਕਰਦੀਆਂ ਨਹੀਂ ਹੈਗੀਆਂ, ਉਹ ਕਬੂਤਰ ਨੂੰ ਪਹਿਲਾਂ ਦੇਣੀਆਂ ਪੈਂਦੀਆਂ।
ਹਾਂ
ਮੈਂ ਤੁਹਾਨੂੰ ਇਹ ਗੱਲਾਂ ਤੁਹਾਨੂੰ ਦੱਸਣੀਆਂ ਮੈਂ, ਕਿਉਂਕਿ ਉਰੇ ਫੋਨ ਉੱਪਰ ਚੰਗੀ ਤਰ੍ਹਾਂ ਸਮਝਾ ਨਹੀਂ ਸਕਦਾ ਨਾ, ਤਾਂ ਕਰਕੇ ਤੁਹਾਨੂੰ ਦੱਸਿਆ।
ਹੂੰ ਹੂੰ ਹੂੰ
ਇਹ ਬਰੀਕੀ ਗੱਲਾਂ ਬਹੁਤ ਆ ਇਹ ਇਹ ਬਹੁਤ ਮਾੜ ਮਾੜੀਆਂ ਗੱਲਾਂ ਬਰੀਕੀ ਨੂੰ ਸਮਝ ਕੇ ਫੇਰ ਕਿਤੇ ਕਿਸੇ ਹੱਦ ਪਰ ਜਾ ਸਕਦਾ ਬੰਦਾ, ਮੁਕਾਮ ਪਰ, ਕਿਉਂਕਿ ਬਾਜੀ ਜਿੱਤਣੀ ਬਾਈ ਸੌਖੀ ਜਿਹੀ ਨਹੀਂ ਹੁੰਦੀ ਹੈਗੀ।
ਹੂੰ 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 ਸਹੀ ਗੱਲ ਆ।
ਬਹੁਤ ਬੰਦੇ ਕੱਢ ਹੀ ਆਏ ਹੁੰਦੇ ਆ, ਉਹਨਾਂ ਨੇ ਵੀ ਬਾਈ ਕਾਢਾਂ ਕੱਢੀਆਂ ਵੀ ਹਨਾ। ਇਹ ਚੀਜ਼ਾਂ ਐਂ ਆਪਾਂ ਸਿੱਧਾ ਕਹਿੰਦੇ ਨੇ ਪਾਣੀ ਫੂਕਾ ਜਿਹਾ ਲਾ ਕੇ ਯਾਰ ਕਹਿ ਦਿੰਦੇ ਐਂ ਕਰਕੇ ਛੱਡ ਦਈਏ, ਨਹੀਂ ਯਾਰ, ਮਾੜਾ ਕਬੂਤਰ ਮਿਹਨਤ ਕਰਨੀ ਪੈਂਦੀ ਹੈ, ਖਾਣਾ ਪਿਲਾਉਣਾ ਵੀ ਪੈਂਦਾ, ਉਹਦੇ ਵਿੱਚ ਬਹੁਤ ਕੁਛ ਆਉਂਦਾ ਹੈ।
ਹੂੰ ਹੂੰ ਹਾਂ, ਬਹੁਤ ਚੀਜ਼ਾਂ ਬਾਈ, ਸਾਰੀਆਂ ਚੀਜ਼ਾਂ ਜ਼ਰੂਰੀ ਆ।
ਅਤੇ ਫਿਰ ਵਿੱਚੇ ਉਹਦੇ ਉਹ ਆ ਜਾਂਦੀ ਆਪਣੇ ਖੁਰਾਕ ਕਿਆ ਪਾਈ ਵੀ ਹੈ ਨਾ,
ਹਾਂ, ਖੁਰਾਕ ਵੀ ਮੈਂ ਜ਼ਰੂਰੀ ਆ।
ਕਿਆ ਪਾਣੀ ਲਾਇਆ।
ਬਾਕੀ ਕਬੂਤਰ ਸਿਹਤ ਪੱਖੋਂ ਵੀ ਐਨ ਫਿੱਟ ਹੋਣਾ ਚਾਹੀਦਾ।
ਮੈਂ ਸੂਰਜ ਬਹੁਤ ਆਉਂਦਾ।
ਹਾਂ, ਸਿਹਤ ਪੱਖੋਂ ਸੂ ਆਪਣਾ ਕ ਕਬੂਤਰ ਜਾਨਵਰ ਫਿੱਟ ਹੋਣਾ ਚਾਹੀਦਾ ਬਾਈ, ਜ਼ਰੂਰੀ ਹੈ ਬਹੁਤ ਇਹ ਵੀ। ਤਾਂ ਏ ਤਾਂ ਕਬੂਤਰ ਉੱਡਦਾ ਹੈ।
ਨਾ ਸਹੀ ਗੱਲ ਆ।
ਹਾਂ।
ਅਤੇ ਬਾਕੀ ਆ ਬਾਈ ਕਬੂਤਰਾਂ ਦੇ ਪਰ ਪੁਰ ਵੀ ਦੇਖੇ ਕਰੋ ਹੈ ਨਾ, ਪਰ ਜਿੱਕਣਾ ਝਾੜ ਹੁੰਦੇ, ਪਰ ਮੇਤੇ ਕੱਲ੍ਹ ਲੜਾ ਹੋ ਗਿਆ, ਉਹ ਸਾਲਾ ਕਬੂਤਰ ਚੰਗੀ ਤਰ੍ਹਾਂ ਨਹੀਂ ਉੜਿਆ ਹੈਗਾ, ਕਿਉਂਕਿ ਪਰ ਘੱਟ ਤੇ।
ਹੂੰ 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 ਹੂੰ
ਮੈਂ ਜੋ ਮਾਰਿਆ ਚੌੜ ਚੌੜ ਮੈਂ ਕਬੂਤਰ ਉੱਪਰ ਨੂੰ ਰੰਗ ਲਾਇਆ ਤਾ ਨਾ ਥੋੜ੍ਹਾ ਮੈਂ ਉਹ ਯਾਰ
<laughs> ਰੰਗ ਲਾਏ ਕਰਕੇ ਕਰਤਾ ਤਾ, ਰੰਗ ਲਾਏ ਚੱਲ ਮੈਂ ਕਿਹਾ ਥੋੜ੍ਹੇ ਜਿਹਾ ਘੇਰਾ ਮਾਰ ਕੇ ਸੁੱਕ ਜੂਗਾ।
ਰੰਗ ਲਾਉਣ ਦਾ ਕਾਰਨ ਇਹ ਤਾਂ ਰੰਗ ਲਾਉਣ ਦਾ ਵੀ ਮੈਂ ਕਿਹਾ ਵੀ ਯਾਰ ਐਨ ਖੁੱਡੇ 'ਚ ਸਰਤਾ ਹੈ ਤਾਂ ਘੱਟੇ ਤਾਂ ਇੰਨਾ ਕੁ ਤਾਂ ਘੱਟ ਇੰਚ ਕੁ ਦੀ ਕੰਨੀ ਘੱਟਤੀ।
ਹੂੰ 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 ਹੂੰ
ਅਤੇ ਕਬੂਤਰ ਨੇ ਫਿਰ ਵੀਡੀਓ ਵੀ ਦਿਖਾਉਣੀ ਦੀ ਆ ਰੰਗ ਵਿੱਚ, ਕਿਉਂਕਿ ਯਾਰ ਕਈ ਵੀਰਾਂ ਨੇ ਨਾ ਇੱਕ ਰੰਗ ਲਾਉਣੇ ਆ, ਪਹਿਲਾਂ ਪਰ ਖਰਾਬ ਕਰ ਲੈਂਦੇ ਆ, ਉਹ ਕਰਕੇ ਮੈਂ ਫਿਰ ਉਹ ਕਬੂਤਰ ਚੱਕ ਕੇ ਆਪਣਾ ਉਹਨੂੰ ਰੰਗ ਲਾ ਕੇ ਦਿਖਾਇਆ, ਕਿਉਂਕਿ ਹੁਣ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਯਾਰ ਕਬੂਤਰ ਕਿੱਕਣਾ ਰੰਗ ਲਾਉਣਾ।
ਹੂੰ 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 ਹੂੰ
ਪੱਥਰ ਡਾਈ ਬਾਰੇ ਵੀ ਦੱਸਿਆ ਤਾ, ਕਿਉਂਕਿ ਕਾਲਾ ਰੰਗ ਪਹਿਲਾਂ ਫਿੱਕਾ ਜਿਹਾ ਲਾ ਦਿੰਦੇ ਤੇ ਉਹ ਦਿਖਦਾ ਵੀ ਨਹੀਂ ਤਾ।
ਹੂੰ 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 ਹਾਂ, ਦਿਖਦਾ ਨਹੀਂ। ਪੱਥਰ ਡਾਈ ਦਾ ਰਿਜ਼ਲਟ ਬਹੁਤ ਤਕੜਾ ਯਾਰ, ਕਾਲਾ ਪੈਂਦਾ ਐਨ।
ਹਾਂ ਸਹੀ ਗੱਲ।
ਉਹਨੂੰ ਡਾਈ ਨੂੰ ਜਦੇ ਤੁਸੀਂ ਧੋ ਵੀ ਸਕਦੇ ਪਾਣੀ ਨਾਲ। ਅਸੀਂ ਬਾਈ ਧੋਈ ਆ ਬਾਅਦ ਵਿੱਚ, ਅਸੀਂ ਬਾਅਦ 'ਚ ਧੋ ਕੇ ਉਹ ਕਰਾਈ ਸੁਕਾਈ ਐਨ, ਚਲੋ ਨਾਲੇ ਹਲਕੀ ਵੀ ਪੈ ਗਈ ਉਹ, ਕਬੂਤਰ ਨੂੰ ਵਜਨ ਵੀ ਨਹੀਂ ਲੱਗਿਆ।
ਹਾਂ ਜ਼ੁਕਾਮ ਹੋ ਗਿਆ, ਮੈਂ ਕਿਹਾ ਜ਼ੁਕਾਮ ਮੈਨੂੰ ਵੀ ਹੋ ਗਿਆ, ਕੋਈ ਖਾਣੀ ਗੋਲੀ ਬਣੀ ਆ ਕਬੂਤਰ ਵਾਲੀ।
ਅੱਛਾ, ਠੀਕ ਆ ਠੀਕ ਆ ਠੀਕ ਆ। ਵਜਨ ਕਰਕੇ ਵੀ ਵਧੀਆ, ਮਤਲਬ ਰਿਜ਼ਲਟ ਵਧੀਆ ਰਿਹਾ ਉਹਦਾ।
ਹਾਂ
ਹੂੰ ਬਾਕੀ ਚੱਲੀ ਜਾਂਦਾ ਬਾਈ ਕੰਮਕਾਰ, ਉਡਾਈ ਜਾਂਦੇ ਆ ਜਾਨਵਰਾਂ ਨੂੰ। ਹੁਣ ਤੁਹਾਨੂੰ ਪਤਾ ਮੌਸਮ ਖੁੱਲ੍ਹਣ ਲੱਗ ਗਏ, ਆਪਣਾ ਕਬੂਤਰ ਵੀ ਸਾਰਾ ਆਉਣ ਲੱਗ ਗਏ, ਹੁਣ ਉਡਾਈਆਂ ਉਡੂਈਆਂ ਹੋ ਜਾਂਦੀਆਂ ਸ਼ੁਰੂ। ਹੁਣ ਰੋਜ਼ ਪਿੰਡ 'ਚ ਕਬੂਤਰ ਉੜਨ ਲੱਗ ਜਾਂਦੇ ਆ। ਦੇਖੋ ਬਾਕੀ ਬਿੰਦੂ ਬਾਈ ਨੇ ਉਡਾਏ ਵੇ ਆ, ਬਿੰਦੂ ਬਾਈ ਨੂੰ ਵੀ ਬਹੁਤ ਰਹਿੰਦਾ ਵੀ ਉਡਾ ਦਈਏ ਹੁਣ। <laughs> ਅੱਜ ਉਡਾ ਦਿੰਦਾ, ਉਹ ਵੀ ਹਟਦਾ ਨਹੀਂ। ਹੁਣ ਤੁਹਾਨੂੰ ਬਚੇ ਦਿਖਾਉਂਦੇ ਆ ਆਪਣੇ ਜੋੜੇ ਜਿਹੜੇ ਲਾਏ ਵੇ ਨਾ ਇੱਧਰ, ਇਹਦੇ ਬਜੇ ਕਿੰਨੇ ਕਿੰਨੇ ਕੁ ਹੋ ਗਏ ਦਿਖਾਉਂਦੇ ਤੁਹਾਨੂੰ ਅਪਡੇਟ। ਬਾਈ ਉਹ ਡੱਬੀ ਦੇ ਵਜੇ ਦਿਖਾਈ ਮਾੜਾ ਜਿਹਾ, ਹੋਈ ਮਾੜਾ ਜਿਹਾ ਅੱਗੇ ਨੂੰ ਮਾੜਾ ਜਿਹਾ। ਆਹ ਦੇ ਆਏ ਹਾਏ ਹਾਏ, ਦਿਖਾ ਦੇ ਬਾਈ।
ਇਹ ਖੁੱਡੇ 'ਚ ਅੱਜ ਕਈ ਦਿਨਾਂ ਬਾਅਦ ਵੜਿਆ।
ਹਾਂ, ਆਹ ਡੱਬੀ ਆ, ਇੱਧਰ ਵੀ ਆ ਵੀ ਇਹਨੇ ਵੀ ਰੱਖੇ ਵੇ ਆਂਡੇ ਇੱਧਰ ਵੀ।
ਹਾਂ ਇਹ ਡੱਬੀ ਦੇ ਤਾਂ ਛੋਟੇ ਹਲੇ
ਆਹ ਦੇਖੋ ਬਾਈ, ਆਹ ਡੱਬੀ ਦੇ ਆਪਣੀ ਚੀਨੀ, ਕਾਲੀ ਚੀਨੀ ਕੱਢ ਲਏ ਬੱਚੇ ਉਹਨੇ ਕਾਲੀ ਚੀਨੀ ਨੇ, ਦਿਖਾਈ ਬੱਚੇ ਉਹਦੇ।
ਬੱਚੇ, ਛੋਟੇ ਹਲੇ। ਹੂੰ
ਆਹ ਦੇਖੋ, ਇਹ ਕਿਹਦੇ ਆ?
ਇਹ ਆਪਣੇ ਸ਼ਾਖੇ ਕਬੂਤਰ ਦੇ ਟਾਂਕੀ ਦੇ।
ਸ਼ਾਖੇ ਦੇ।
ਹਾਂ ਲੰਬੇ ਵਜੇ ਹੋਣਗੇ, ਲੰਬੇ ਲੰਜੇ।
ਠੀਕ ਆ ਠੀਕ ਆ ਠੀਕ ਆ। ਹੂੰ ਉਹਦੇ ਦਿਖਾਈ ਉਹ ਕਾਲੀ ਚੀਨੀ ਦੇ ਬਾਈ, ਕਾਲੀ ਚੀਨੀ ਦੇ ਬੱਚੇ ਕੱਢ ਲਏ ਉਹਨੇ, ਦਿਖਾਈ ਮਾੜੇ ਜਿਹੇ, ਛੋਟੇ ਆ ਬੱਚੇ ਉਹਨੇ।
ਹਾਂ ਹਾਂ ਛੋਟੇ ਆ,
ਆ ਕੱਢੇ ਬਾਈ ਕਾਲੀ ਚੀਨੀ ਨੇ।
ਕਾਲੇ ਪੂੰਛੇ ਕਬੂਤਰ ਗਲ
ਇਹ ਕਾਲੀ ਪੂੰਛ ਵਾਲੇ ਨਾਲ ਲਾਇਆ ਵਾ ਤਾ ਆਪਾਂ ਨੇ ਕਬੂਤਰ।
ਉਹ ਬੈਠਾ।
ਉਹ ਹਨਾ, ਉਹ ਬੈਠਾ ਬਾਈ ਕਬੂਤਰ, ਇਹ ਆਹ ਕਬੂਤਰ ਬੈਠਾ,
ਕਿਸੇ ਕਬੂਤਰ ਨੇ ਆਂਡੇ ਦੀ ਨਹੀਂ ਦਿੱਤੇ ਹੁਣ।
ਇਹ ਕਾਲੀ ਚੀਨੀ ਕਬੂਤਰੀ ਨਾਲ ਲੱਗੇ ਹੋਏ ਤੇ।
ਹਾਂ ਇੱਧਰ ਇਹਦੇ ਜਰਦੇ ਤੇ
ਆਹ ਦੇਖੋ, ਆਹ ਜਰਦਾ ਬੈਠਾ ਸਾਡੇ, ਇਹਨੇ ਵੀ ਬਾਈ ਬੱਚੇ ਕੱਢ ਲਏ, ਇਹਨੇ ਆਂਡੇ ਦਏ ਵੇ ਆ।
ਜੋੜੇ ਦਾ ਹੁਣ ਰਵੀ ਆਪਣੇ ਤੈਨੂੰ ਪਤਾ ਦੇਖ ਕੇ ਹੀ ਲਾਏ ਆ।
ਹਾਂ, ਜਿਹੜੇ ਆਹ ਜੋੜੇ ਆ ਬਾਈ, ਇਹਨਾਂ ਦਾ ਸਾਨੂੰ ਥੋੜ੍ਹਾ ਜਿਹਾ ਪਤਾ, ਵਧੀਆ ਜੋੜੇ ਆ ਸਾਡੇ ਇਹ।
ਹੂੰ
ਇਹ ਜੋੜਿਆਂ ਦੇ ਬੱਚੇ ਵਧੀਆ ਉਡੂਗੇ, ਇਹਨਾਂ ਦਾ ਸਾਨੂੰ ਪਤਾ। ਚਲੋ ਆਹ ਸਾਡੇ ਕੋਲ ਇੱਧਰ ਵਾਲੇ ਜਿਹੜੇ ਹੁਣ ਅਸੀਂ ਉਡਾ ਰਹੇ ਸਾਰੇ, ਸਾਡੇ ਕੋਲ ਨਵੇਂ ਆ ਬਾਈ ਸਾਰੇ। ਨਵਿਆਂ ਦਾ ਤੁਹਾਨੂੰ ਪਤਾ ਹੁਣ ਚੈੱਕ ਚੁੱਕ ਕਰਕੇ ਹੀ ਪਤਾ ਲੱਗਣਾ। ਇੱਕ ਦੋ ਜਾਣੀ ਕਿ ਬੱਚੇ ਕਬੂਤਰ ਸਾਡੇ ਵਧੀਆ ਤੇ ਇੱਧਰ ਵਾਲੇ ਵੀ ਜਿਹਨਾਂ ਦੇ ਬੱਚੇ ਵਧੀਆ ਉੱਡਦੇ ਆ ਹੁਣ ਵੀ ਉਡਾਉਂਦੇ ਆ ਅਸੀਂ ਘਰ ਪਰ। ਬਾਕੀ ਬਾਈ ਦੇਖਾਂਗੇ, ਛੱਡ ਕੇ ਪਤਾ ਲੱਗੂਗਾ ਨਾ।
ਸਾਡੇ ਕੋਲ ਇੱਕ ਅੰਨਾ ਕਬੂਤਰ ਵੀ ਹੈਗਾ, ਬੈਰੀ ਨੇ ਅੱਖ ਭੰਨਤੀ ਤੀ ਬਾਜੀ ਜੀ ਉਹਦੇ।
ਹੈ ਹਾਂ ਹਾਂ, ਬਾਜੀ ਵਿੱਚ ਬੈਰੀ ਨੇ ਅੱਖ ਭੰਨੀ ਵੀ ਤੀ ਉਹਦੀ। ਆਹ ਕਬੂਤਰ ਆ,
ਹੂੰ ਇੱਧਰ
ਆਹ ਕਬੂਤਰ ਆ, ਕਬੂਤਰ ਬਾਈ ਅੱਖ ਭੰਨੀ ਵੀ ਤੀ ਇਹਦੀ। ਇਹਦੇ ਬੱਚੇ ਲਏ ਵੇ ਆ।
ਪਰ ਊਂ ਬਾਈ ਸਭ ਕੁਛ ਸੈੱਟ ਆ, ਖਾਂਦਾ ਪੀਂਦਾ ਦਾਣੇ। ਇਹ ਕਬੂਤਰ ਦਾ ਸਾਡੇ ਖਾਸ ਬੰਦੇ ਕੋਲ ਤੇ ਕਬੂਤਰ ਆਇਆ ਸਾਡੇ ਕੋਲ ਇਹ।
ਹਾਂ ਨਾ, ਬੱਚੇ ਵਧੀਆ ਕਹਿੰਦੇ ਉੱਡਦੇ ਆ ਬੱਚੇ ਇਹਦੇ। ਇਹ ਕਬੂਤਰ ਆਪ ਵੀ ਜਿੱਤਿਆ ਵਾ ਬਾਜੀ 'ਚ ਇਹ। ਬਾਕੀ ਬਾਈ ਉਡਾਵਾਂਗੇ ਇਹਦੇ ਬੱਚੇ ਵੀ ਹੁਣ ਆਪਾਂ ਨਾ ਗਾਹਾਂ ਨੂੰ ਲੈ ਕੇ।
ਸਹੀ ਆ। ਤੇ ਬਾਕੀ ਬਾਈ ਕਬੂਤਰਾਂ ਦੇ ਹੁਣ ਬੱਚੇ ਜਿਹੜੇ ਆਹੀ ਲੈਣੇ ਜਿਹੜੇ ਹੁਣ ਇਹਨਾਂ ਨੇ ਕੱਢੇ ਹੋਏ ਆ।
ਹੂੰ
ਜੇ ਰੱਖਿਆ ਇੱਕ ਜੋੜਾ ਕੋਈ ਇਹੋ ਜਿਹਾ ਜਿਹੜਾ ਮਤਲਬ ਵਧੀਆ ਨਾ ਹੋਇਆ, ਪਲਾਉਣੇ ਵਾਲਾ ਹੋਇਆ, ਦੇਖ ਲਊਂਗਾ ਉਹਦੇ ਹੇਠ ਇੱਕ ਚੰਗੇ ਦੇ ਫੇਰ ਟਰਾਈ ਕਰ ਜਿਹਦੇ ਘੱਟ ਪੜੇ, ਕਿਉਂਕਿ ਯਾਰ ਆਏਂ ਆ ਨਾ ਫਿਰ ਗਰਮੀ 'ਚ ਵੀ ਉੜੀ ਜਾਂਦੇ ਆ ਕਬੂਤਰ, ਬਚੀ ਜਾਂਦਾ ਕਬੂਤਰ, ਮਰੀ ਵੀ ਜਾਂਦੇ, ਮੌਕੇ ਮੂਕੇ ਹੋ ਜਾਂਦੇ ਆ।
ਹੂੰ ਹੂੰ ਹਾਂ, ਉਹ ਤਾਂ ਹੈ ਹੀ ਆ ਬਾਈ। ਹੂੰ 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 ਜ਼ਰੂਰੀ ਆ। ਬਾਕੀ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਹੁਣ ਪਿਆਰ ਦੇ ਕਰੋ ਆਪਣੀ ਨੂੰ। ਹੁਣ ਆਪਾਂ ਤੁਹਾਨੂੰ ਨਾ ਗਾਹਾਂ ਤੇ ਗਾਹਾਂ ਨਵੀਂ ਨਵੀਂ ਅਪਡੇਟ ਦੇਈ ਜਾਣੀ ਆ।
ਆ ਜਾ
ਬਾਜ਼ੀਆਂ ਬੂਜੀਆਂ ਸ਼ੁਰੂ ਹੋ ਗਈਆਂ ਹੁਣ, ਬਾਜ਼ੀਆਂ ਬੂਜੀਆਂ ਵੀ ਬਾਈ ਤੁਹਾਨੂੰ ਦਿਖਾਏ ਕਰਾਂਗੇ ਹੈ ਨਾ ਆਪਾਂ।
ਕੋਲ ਕੋਠਾ ਸਾਫ਼ ਕਰਨੇ ਵਾਲਾ ਅੱਜ,
ਹਾਂ ਕਰੂੰਗੇ, ਸਾਫ਼ ਕਰ ਦੂੰਗੇ, ਝਾੜੂ ਮਾਰ ਦੂੰਗਾ। ਮੈਂ ਦੇਖਦਾ, ਮੈਂ ਘਰੇ ਹੀ ਅੱਜ, ਮੈਂ ਕਰ ਦੂੰਗਾ।
ਉਹਨੇ ਤੇ ਉਹਦੇ ਕਰਵਾ ਦੀ ਨਿਆਣੇ ਦੇ ਨਾਲ ਲਾ ਲਈ।
ਨਾ ਕਰ ਦੇਣਾ, ਮੈਂ ਘਰੇ ਹੀ ਅੱਜ, ਕਰੂੰਗਾ ਅੱਜ ਮੈਂ। ਬਾਕੀ ਬਾਈ ਵੀਡੀਓ ਵਧੀਆ ਲੱਗਦੀ, Like comment share ਜ਼ਰੂਰ ਕਰਦੇ ਕਰੋ ਹੈ ਨਾ।
ਹੂੰ ਮੈਨੂੰ ਨਾ ਇਹਨਾਂ ਨੂੰ ਜਿੱਕਣਾ ਥੋੜ੍ਹਾ ਥੋੜ੍ਹਾ ਖਿਲਾਉਣੇ 'ਚ ਸਵਾਦ ਆਉਂਦਾ, ਜਿੱਕਣਾ ਟਰੇ 'ਚ ਇੱਕ ਵਾਰ ਪਾ ਕੇ ਨਾ, ਮਤਲਬ ਊਂ ਤਾਂ ਰੱਜ ਜਾਂਦੇ ਆ ਵੀ ਐ ਸਫਾਈ ਜਿਹੀ ਖਿਲਾਉਣਾ ਵਧੀਆ ਲੱਗਦਾ।
ਹੂੰ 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 ਨਾ ਠੀਕ ਆ।
ਜਿੱਕਣਾ ਵਿੱਚੇ ਗੰਦ ਜਿਹਾ ਹੋਵੇ ਦਾਣੇ 'ਚ ਬਿੱਠਾਂ 'ਚ, ਸਾਲਾ ਬਹੁਤ ਗਾਣ ਤੋਂ ਆਉਂਦੀ ਆ।
ਹੂੰ ਹੂੰ ਨਹੀਂ ਨਹੀਂ, ਫਿਰ ਖਾ- ਖਾਣਾ ਵੀ ਸਾਫ਼ ਖਾਊਂਗੇ ਨਾ, ਵਧੀਆ ਦਾਣਾ ਐਨ ਵਧੀਆ।
ਹੂੰ ਇਹ ਜੋ ਜਿਹੜੇ ਜੋੜੇ ਆ ਟਰੇ 'ਚ ਖਾਂਦੇ ਹੋਣੀ ਅੰਦਰ, ਇਹ ਆ ਪਾ ਕੇ ਦੇਖ ਲਿਓ।
ਹਾਂ ਅੱਛਾ।
ਮੈਂ ਬਾਹਰ ਦੇ ਇੱਥੇ ਛੱਡੂੰਗਾ ਨਾ ਤਾਂ ਖਾਊਂਗੇ। ਆ ਜਿਹੜੇ ਛਤਰੀ ਵਾਲੇ ਟਰੇ ਮਾ ਖਾਂਦੇ ਆ, ਇਹ ਬਾਹਰ ਖਾ ਕੇ ਖੁਸ਼ ਆ, ਕਿਉਂਕਿ ਬਾਹਰ ਯਾਰ ਮਿੱਟੀ ਮੁੱਟੀ ਵੀ ਚੁਗੀ ਜਾਂਦੇ ਆ, ਰੂੜੀ ਰੂੜੀ ਭੰਨੀ ਹੋਈ।
ਹੂੰ ਠੀਕ ਠੀਕ ਆ ਠੀਕ ਆ ਠੀਕ ਆ ਠੀਕ ਆ।
ਹੂੰ
ਬਾਕੀ ਬਾਈ ਚਾਰ ਅੜਾਏ ਵੇ ਆ ਬਾਈ ਨੇ ਅੱਜ, ਚਾਰ ਵਜੇ ਛੱਡੇ ਵੇ ਆ। ਇੱਕ ਆਹ ਫਿਰਦਾ ਹੁਣ, ਇੱਕ ਉਹ ਫਿਰਦਾ ਉੱਧਰ, ਇੱਕ ਉੱਧਰ ਨੂੰ ਗਿਆ ਵਾ। ਚਾਰ ਬੱਚੇ ਉਡਾਏ ਵੇ ਆ। ਇੱਕ ਤਾਂ ਬੱਚਾ ਚਲੋ ਅਸੀਂ ਪਹਿਲਾਂ ਵੀ ਉਡਾਉਂਦੇ ਤੇ, ਬਾਕੀ ਤਿੰਨ ਅੜਾਏ ਵੇ ਹੋਰ ਉਡਾਈਆਂ ਕਰਾ ਰਹੇ ਆ ਜਿਹੜੇ ਛੱਡ ਦਾਂਗੇ ਹੈ ਨਾ। ਆਹ ਰੰਗ ਲਾਇਆ ਦਾ ਬਾਈ, ਦੇਖੋ ਤੁਸੀਂ, ਥੋੜ੍ਹੀ ਪਛਾਣ ਚ ਆਉਂਦਾ। ਆਹ ਦੇਖੋ, ਕਾਲਾ ਲਾਲ, ਕਾਲਾ ਲਾਲ ਟੂਸਾ ਕਰਿਆ ਵਾ ਇਹਦਾ, ਆ ਜਾਂਦਾ ਆ ਵਜਾ। ਬਾਕੀ ਵੀਡੀਓ ਵਧੀਆ ਲੱਗਦੀ, Like comment share ਜ਼ਰੂਰ ਕਰਦੇ ਕਰੋ ਬਾਈ ਹੈ ਨਾ। ਗਾਹਾਂ ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹੂੰਗੇ ਹੈ ਨਾ, ਹੁਣ ਜਿਹੜੀ ਜੁੜੀ ਹੋਊਗੀ ਨਵੀਂ ਤੇ ਨਵੀਂ ਹੈ ਨਾ।
ਹਾਂ ਸਹੀ ਗੱਲ ਆ।
ਠੀਕ ਆ
ਚਲੋ ਠੀਕ ਆ ਵੀਰੇ, ਧੰਨਵਾਦ। ਸਾਡੀ ਵੀਡੀਓ ਨੂੰ ਕਮੈਂਟ Like share ਕਰਿਆ ਕਰੋ, ਸਪੋਰਟ ਕਰਿਆ ਕਰੋ ਸਾਨੂੰ, ਤਾਂ ਕਿ ਅਸੀਂ ਤੁਹਾਡੇ ਖਾਤਰ ਕੋਈ ਵਧੀਆ ਵੀਡੀਓ 'ਚ ਜਿੱਕਣਾ ਕੋਈ ਚੰਗੀ ਗੱਲ ਹੁੰਦੀ ਹੈ ਹਨਾ ਸਿੱਖਣ ਵਾਲੀ, ਨਵੇਂ ਤਜਰਬਾ ਕੋਈ ਵਧੀਆ ਜਿਹੜਾ ਪਾਸ ਹੋਇਆ ਹੁੰਦਾ, ਉਹ ਤੁਹਾਡੇ ਅੱਗੇ ਲੈ ਕੇ ਆਇਆ ਕਰਦੇ ਆ।
ਠੀਕ ਆ ਠੀਕ ਆ ਜੀ, ਠੀਕ ਆ। ਹੂੰ ਹੂੰ
ਤੇ ਧੰਨਵਾਦ ਵੀਰੇ।
ਠੀਕ ਆ ਠੀਕ ਆ ਜੀ, ਠੀਕ ਆ। ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਜੀ ਬਾਈ, ਵੀਡੀਓ ਚੰਗੀ ਲੱਗਦੀ, Like comment share ਜ਼ਰੂਰ ਕਰਿਓ। ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ ਹੈ ਨਾ। ਧੰਨਵਾਦ ਜੀ।